ਸੰਗਰੂਰ ਦੇ ਸਾਂਸਦ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਹੈ। ਮਾਨ ਸਾਹਿਬ, ਤੁਸੀਂ ਦੁਬਾਰਾ ਇਲੈਕਸ਼ਨ ਲੜਨ ਲਈ ਅੱਜ ਕੈਂਡੀਡੇਟ ਜਿਹੜੇ ਆ ਅਨਾਉਂਸ ਕਰ ਦਿੱਤੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਦੁਬਾਰਾ ਤੁਸੀਂ ਚੁਣਾਵ ਮੈਦਾਨ 'ਚ ਜਾ ਰਹੇ ਹੋ?
ਅਸੀਂ ਜਿਹੜੇ ਜਿਹੜੇ ਮੁੱਦਿਆਂ ਦੇ ਉੱਤੇ ਹਕੂਮਤ ਨੇ ਝੂਠ ਬੋਲਿਆ, ਉਹ ਸਾਰੇ ਮੁੱਦੇ, ਅਨਐਮਪਲੋਇਮੈਂਟ ਔਰ ਸ਼ਰਾਬ ਦੇ ਮਸਲੇ ਤੇ ਗਰੀਬੀ ਹਟਾਓ, ਇਹ ਸਾਰੇ ਚੱਕਣੇ ਹੈ ਤੇ ਲੋਕਾਂ ਨੂੰ ਸਮਝਾਉਣਾ ਹੈ ਕਿ ਜੇ ਤੁਸੀਂ ਵੋਟ ਪਾਓਗੇ ਉਸੇ ਦੀ ਹੀ ਸਰਕਾਰ ਬਣਨੀ ਹੈ ਤੇ ਜੇ ਤੁਸੀਂ ਗਲਤ ਵੋਟ ਪਾਓਗੇ ਫਿਰ ਕਸੂਰ ਤੁਹਾਡਾ ਹੀ ਹੋਊਗਾ ਜੇ ਉਦੋਂ ਮਗਰੋਂ ਤੁਸੀਂ ਪਿੱਟੋਗੇ।
ਜੀ ਜੀ
ਸੋ ਇਹ ਬਹੁਤ ਵੱਡੇ ਮੁੱਦੇ ਹੈ ਜਿਹਦੇ ਉੱਤੇ ਅਸੀਂ ਸਾਰੀ ਆਪਣੀ ਫਾਈਟ ਕਰ ਰਹੇ ਹਾਂ। ਸਾਡੇ ਗਰੀਬਾਂ ਦਾ ਮਸਲਾ ਹੈਗਾ, ਸਾਡੇ ਕਿਸਾਨਾਂ ਦਾ ਮਸਲਾ ਹੈਗਾ, ਸਾਡੇ ਸਿੱਖਾਂ ਨੂੰ ਜਿਵੇਂ ਬਾਹਰ ਦੇ ਮੁਲਕਾਂ 'ਚ ਮੋਦੀ ਸਾਹਿਬ ਨੇ, ਫਿਰ ਸ਼ਾਹ ਜੀ ਨੇ, ਫਿਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਕਤਲ ਕਰਾਉਣਾ ਸ਼ੁਰੂ ਕਰਤਾ ਕੈਨੇਡਾ ਦੇ ਵਿੱਚ, ਯੂਕੇ, ਪਾਕਿਸਤਾਨ, ਹਰਿਆਣਾ, ਪੰਜਾਬ ਦੇ ਵਿੱਚ। ਇਹ ਮੁੱਦੇ ਬਹੁਤ ਭਖਦੇ ਰਹਿਣਗੇ। ਤੇ ਜਿਹੜੇ ਬੰਦੀ ਸਿੱਖ ਹੈ 32-32 ਸਾਲਾਂ ਤੋਂ ਦਿੱਤੇ ਹੋਏ, ਤੇ ਜਿਹੜੇ ਕਟਰ ਦੇ ਵਿੱਚ ਮੋਦੀ ਸਾਹਿਬ ਨੇ 8 ਬੰਦੇ ਤਾਂ ਛੁਡਾ ਲਏ ਮੌਤ ਦੀ ਸਜ਼ਾ ਤੋਂ, ਪਰ ਇੱਥੇ ਆ ਕੇ ਇੰਡੀਆ ਦੇ ਵਿੱਚ ਪੀੜ੍ਹੀ ਦੇ ਥੱਲੇ ਆਪਣੀ ਨਿਗਾਹ ਨਹੀਂ ਮਾਰੀ ਹੈ ਕਿ ਇੱਥੇ ਸਿੱਖਾਂ ਦਾ ਕੀ ਹਾਲ ਹੈ। ਅਸੀਂ ਕਸਾਰੇ ਬਣ ਕੇ ਨਹੀਂ ਰਹਿਣਾ ਚਾਹੁੰਦੇ, ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ। ਹਿੰਦੂਤਵਾ ਤੋਂ ਅਸੀਂ ਸੰਗਲ ਤੁੜਾਉਣਾ ਚਾਹੁੰਦੇ ਹਾਂ।
ਮਾਨ ਸਾਹਿਬ, ਤੁਸੀਂ ਸੰਗਰੂਰ ਤੋਂ ਸਾਂਸਦ ਹੋ, ਐਮਪੀ ਹੈਗੇ ਆ। ਸੰਗਰੂਰ ਵਿੱਚ ਹੀ ਤੁਹਾਡੇ ਕਨਸਟੀਚੁਐਂਸੀ ਵਿੱਚ ਹੀ ਪਿੱਛੇ ਸ਼ਰਾਬ ਜਿਹੜੀ ਜਾਲੀ ਸ਼ਰਾਬ ਦੇ ਵਿੱਚ 21 ਬੰਦਿਆਂ ਦੀ ਮੌਤ ਹੋ ਗਈ। ਇੱਕ ਬਹੁਤ ਵੱਡੀ ਘਟਨਾ ਹੈ ਜਿੱਥੋਂ ਤੁਸੀਂ ਸਾਂਸਦ ਹੈਗੇ ਹੋ ਔਰ ਦੁਬਾਰਾ ਫਿਰ ਤੁਸੀਂ ਉਸੇ ਏਰੀਏ ਤੋਂ ਚੁਣਾਵ ਲੜਨ ਜਾ ਰਹੇ ਹੋ।
ਫਿਰ ਇਹੀ ਹੈ, ਮੈਂ ਜਿਹੜਾ ਇੱਕ ਇੱਕ ਦੇ ਕੋਲੇ ਗਿਆ, ਇੱਕ ਇੱਕ ਦੇ ਲਈ ਸਿਫਾਰਿਸ਼ ਕੀਤੀ ਹੈ ਡਿਪਟੀ ਕਮਿਸ਼ਨਰ ਤੇ ਸਰਕਾਰ ਨੂੰ ਕਿ ਸਾਰੀਆਂ ਵਿਧਵਾਵਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਸਰਕਾਰੀ, 1-1 ਕਰੋੜ ਰੁਪਈਆ ਇੱਕ ਘਰ 'ਚ ਜਾਣਾ ਚਾਹੀਦਾ ਹੈ ਤੇ ਜਿਹੜੇ ਇਹਨਾਂ ਦੇ ਘਰ ਹੈ ਉਹਨਾਂ ਦੀ ਮੁਰੰਮਤ ਕਰਕੇ ਐਂ ਦਿਖੇ ਕਿ ਇਹਨਾਂ ਨੂੰ ਕੁਛ ਨਾ ਕੁਛ ਸੁੱਖ ਅਸੀਂ ਦਿੱਤਾ, ਕਿਉਂ ਕਰਕੇ ਸਾਰੀ ਸਰਕਾਰ ਦੀ ਗਲਤੀ ਹੈ, ਅਣਗਹਿਲੀ ਹੈ ਕਿ ਉਹਨਾਂ ਦੀ ਇੰਟੈਲੀਜੈਂਸ ਸੈਂਟਰ ਦੀ ਵੀ ਫੇਲ ਹੋ ਗਈ ਹੈ ਤੇ ਪੰਜਾਬ ਦੀ ਵੀ ਫੇਲ ਹੋ ਗਈ ਹੈ।
ਜੀ।
ਤੇ ਇਹ ਜਿੰਨੀਆਂ ਵੀ ਪਾਰਟੀਆਂ ਸ਼ਰਾਬ ਵੰਡਦੀਆਂ, ਇਹ ਉਹਨਾਂ ਦਾ ਵੀ ਇਸ ਮੌਤ ਦੀ ਘੜੀ ਦੇ ਵਿੱਚ ਹਿੱਸਾ ਹੈਗਾ ਜਿਹੜਾ ਕਿ ਇਹ ਕਿੱਸਾ ਹੋਇਆ। ਜਿੰਨਾ ਚਿਰ ਸ਼ਰਾਬ ਪਿਆਉਣ ਤੋਂ ਨਸ਼ੇ ਵੇਚਣ ਤੋਂ, ਪਿਉਣ ਤੋਂ, ਖਵਾਉਣ ਤੋਂ ਪਾਰਟੀਆਂ ਨਹੀਂ ਹਟਣਗੀਆਂ, ਓਨਾ ਚਿਰ ਇਹ ਬੜਾ ਮੁਸ਼ਕਲ ਹੈ ਇਸ ਸਿਸਟਮ ਨੂੰ ਕੰਟਰੋਲ ਕਰਨਾ।
ਸਿਮਰਨਜੀਤ ਸਿੰਘ ਮਾਨ ਨੇ ਕੀ ਦਿੱਤਾ ਸਰ? ਜਿੰਨਾ ਤੁਸੀਂ ਡਿਮਾਂਡ ਤਾਂ ਕੀਤੀ ਹੈ, ਕੇਂਦਰ ਸਰਕਾਰ ਤੋਂ ਕੀਤੀ ਹੈ, ਪੰਜਾਬ ਸਰਕਾਰ ਤੋਂ ਕੀਤੀ ਹੈ, ਤੁਹਾਡੇ ਵੱਲੋਂ ਕੀ ਉਹਨਾਂ ਵੱਲੋਂ ਜਾਂ ਤੁਹਾਡੀ ਪਾਰਟੀ ਨੇ ਉਹਨਾਂ ਲਈ ਕੀ ਕੀਤਾ ਜਿਨ੍ਹਾਂ ਦੇ ਘਰ 21 ਘਰ ਜਿਹੜੇ ਉੱਜੜ ਗਏ?
ਸਾਡੇ ਕੋਲੇ ਕੁਛ ਨਹੀਂ ਹੈਗਾ ਇਸ ਸਮੇਂ ਦੇ ਵਿੱਚ, ਅਸੀਂ ਰਾਜ ਗੱਦੀ ਦੇ ਉੱਤੇ ਨਹੀਂ ਬੈਠੇ ਤੇ ਉਹਨਾਂ ਨੂੰ ਰਿਲੀਫ ਬਹੁਤ ਵੱਡੀ ਮਿਲਣੀ ਚਾਹੀਦੀ ਹੈ ਤੇ ਜਿਨ੍ਹਾਂ ਦੇ ਕੋਲੇ ਪੈਸਾ ਹੈਗਾ ਇਹ ਉਹਨਾਂ ਦੇ ਕੋਲੇ ਜਾਣਾ ਚਾਹੀਦਾ। ਤੇ ਮੈਂ ਸਾਰੇ ਜਿੰਨੀਆਂ ਵੀ ਖਾਲਸਾ ਚੈਰਿਟੀ ਹੈ, ਹੋਰਾਂ ਨੂੰ, ਬਾਹਰ ਦੀਆਂ ਚੈਰਿਟੀਜ਼ ਨੂੰ ਅਪੀਲ ਕੀਤਾ ਕਿ ਇਹਨਾਂ ਦੇ ਲਈ ਏਡ ਆਉਣੀ ਚਾਹੀਦੀ ਹੈ। ਮੇਰੇ ਕੋਲੇ ਜਨਾਬ ਹੈ ਨਹੀਂ ਗਾ ਕੁਛ।
ਅੱਛਾ, ਸਿਮਰਨਜੀਤ ਸਿੰਘ ਮਾਨ ਦੁਬਾਰਾ ਫਿਰ ਚੁਣਾਵ ਮੈਦਾਨ 'ਚ ਜਾ ਰਿਹਾ ਸਰ, ਕਿਹਦੇ ਨਾਲ ਮੁਕਾਬਲਾ ਦੇਖਦੇ ਹੋ?
ਮੇਰਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਉੱਥੇ ਕੋਈ ਹੈ ਨਹੀਂ ਮੁਕਾਬਲੇ ਵਾਲਾ।
ਚਲੋ, thank you. ਇਹ ਸੀਗੇ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਰਾਬ ਕਾਂਡ ਆ, ਜਿਹੜੇ ਉਸ 'ਚ ਪੀੜਿਤ ਹੈਗੇ ਆ, ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਈਆ ਨਾ ਸਿਰਫ ਮੁਆਵਜ਼ਾ ਮਿਲਣਾ ਚਾਹੀਦਾ, ਬਲਕਿ ਪੀੜਿਤ ਪਰਿਵਾਰ ਦੇ ਹੀ ਸਦੱਸਿਆਂ ਨੂੰ ਸਰਕਾਰੀ ਨੌਕਰੀ ਵੀ ਮਿਲਣੀ ਚਾਹੀਦੀ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera TV ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।